ਜਿਹੜੇ ਇਜ਼ਰਾਈਲੀ ਪ੍ਰਾਈਮ ਮਿਨਿਸਟਰ ਨੇ ਬੈਂਜਾਮਿਨ ਨੇਤਨਯਾਹੂ, ਉਹਨਾਂ ਨੇ ਹੁਣ ਕਹਿ ਤਾ ਹੈ ਕਿ ਉਹ ਹੁਣ ਟੋਟਲ ਜਿਹੜਾ ਮਿਲਟਰੀ ਕੰਟਰੋਲ ਲੈਣਾ ਚਾਹੁੰਦੇ ਨੇ Gaza ਪੱਟੀ ਉੱਪਰ।
ਬਿਲਕੁਲ ਜੀ, ਹੁਣ ਇਹ 7 ਅਕਤੂਬਰ 2023 ਤੋਂ ਲੜਾਈ ਚੱਲਦੀ ਹੈ ਤੇ ਉਦੋਂ ਤੋਂ ਲੜਾਈ ਲਗਾਤਾਰ ਚੱਲਦੀ ਆ ਰਹੀ ਹੈ। ਸਾਰਾ ਜਿਹੜਾ ਸਾਜੋ ਸਮਾਨ ਹੈਗਾ ਲੜਾਈ ਦਾ, ਨੇਤਨਯਾਹੂ ਹੁਣ ਜਿਹੜੇ ਬੈਂਜਾਮਿਨ ਨੇਤਨਯਾਹੂ ਉੱਥੇ ਦੇ ਪ੍ਰਾਈਮ ਮਿਨਿਸਟਰ ਹੈ, ਉਹਨਾਂ ਨੂੰ ਸਾਰਾ ਅਮਰੀਕਾ ਤੋਂ ਤੇ ਹੋਰ ਯੂਰਪ ਇੱਧਰ ਉੱਧਰੋਂ ਮਿਲ ਰਿਹਾ। ਤਾਂ ਔਰ ਇਹਦੇ ਬੈਕ ਤੇ ਬਿਲਕੁਲ ਸਟਰੋਂਗਲੀ ਖੜੇ ਨੇ ਟਰੰਪ ਸਾਹਿਬ। ਉਹਨਾਂ ਨੇ ਪਹਿਲਾਂ ਵੀ ਕਹਿਤਾ ਸੀ ਵੀ ਅਸੀਂ ਇਹ ਖਾਲੀ ਕਰਾ ਕੇ ਇਹਨੂੰ ਬਕਾਇਦਾ ਤੌਰ ਤੇ ਬੜਾ ਹੋਰ ਕੋਈ ਬਣਾਉਣ ਦੀ ਗੱਲ ਕਰ ਰਿਸੋਰਟ ਬਣਾਉਣੀ ਹੈ।
ਰਿਸੋਰਟ ਟਾਈਪ ਬਣਾ ਦਾਂਗੇ ਕਹਿੰਦੇ।
ਤੇ ਹੁਣ ਮਤਲਬ ਕਿ ਵੀ ਧਾਰਿਆ ਹੋਇਆ ਹੈ ਮੇਰੇ ਖਿਆਲ ਚ ਇਹਨਾਂ ਨੇ ਵੀ ਇਹਨੂੰ ਅਸੀਂ ਖਾਲੀ ਕਰਵਾ ਕੇ ਇੱਥੋਂ ਫਲਸਤੀਨੀ ਲੋਕ ਵੈਸੇ ਵੀ ਕੁਛ ਤਾਂ ਮਾਰੇ ਗਏ, ਕੁਛ ਭੁੱਖ ਨਾਲ ਮਰ ਰਹੇ ਆ, ਕੁਛ ਉੱਥੋਂ ਉੱਜੜੀ ਜਾ ਰਹੇ ਆ। ਪਰ ਨਾਲ ਦੀ ਨਾਲ ਨੇਤਨਯਾਹੂ ਨੇ ਇਹ ਕਿਹਾ ਵੀ ਅਸੀਂ ਇਹਨੂੰ ਖਾਲੀ ਤਾਂ ਕਰਵਾ ਲੈਣਾ ਤੇ ਕਬਜ਼ਾ ਨਹੀਂ ਅਸੀਂ ਰੱਖਣਾ, ਸਿਰਫ ਇਹਨੂੰ ਕਬਜ਼ਾ ਕਰਕੇ ਉਸ ਤੋਂ ਬਾਅਦ ਅਸੀਂ ਕਿਸੇ ਹੋਰ ਤਰੀਕੇ ਨਾਲ ਅਰਬ ਕੰਟਰੀ ਨੂੰ ਜਾਂ ਹੋਰ ਕਿਸੇ ਨੂੰ ਦੇ ਦੇਣਾ।
ਕਿਤੇ US ਨੂੰ ਤਾਂ ਨਹੀਂ ਦੇਣਾ?
ਵੇਖੋ ਹੁਣ ਇਹ ਤਾਂ ਬਾਅਦ ਚ ਪਤਾ ਲੱਗੂ, ਖਾਲੀ ਕਰਾਏ। ਹਾਂਜੀ, ਜਾਂ ਉੱਥੇ US ਨੇ ਆਪਦਾ ਅੱਡਾ ਹੀ ਬਣਾਉਣਾ, ਬਸ ਦੇ ਉੱਥੇ ਮਿਜ਼ਾਈਲਾਂ ਮਜ਼ੂਲਾਂ ਉੱਥੇ ਜਮ੍ਹਾਂ ਕਰ ਦੇਣਗੇ, ਕਿਉਂਕਿ ਇਰਾਨ ਨੇੜੇ ਪੈਂਦਾ ਨਾ ਉੱਥੇ, ਇਰਾਨ ਨੂੰ ਚਾਹੀਦੀਆਂ ਹੁੰਦੀਆਂ।
ਅੱਡਾ ਬਣਾ ਸਕਦੇ ਆ।
ਹਾਂਜੀ।